ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਅੱਜ ਤੁਹਾਨੂੰ ਕਥਾ ਵਿਚਾਰ ਸੁਣਾਉਂਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਵੀ ਸਰਧਾ ਕਿਹਨੂੰ ਕਹਿੰਦੇ ਆ। ਸਰਧਾ, ਸਰਧਾ ਭਾਵਨਾ, ਜਿਵੇਂ ਜਿਸ ਨੂੰ ਸਰਧਾ ਦੀ ਦਾਤ ਮਿਲ ਜਾਵੇ, ਉਸ ਨੂੰ ਗੁਰੂ ਦੀ ਸਮਰੱਥਾ ਤੇ ਵਿਸ਼ਵਾਸ ਆ ਜਾਂਦਾ ਵੀ ਗੁਰੂ ਸਾਡਾ ਕਾਰਜ ਕਰੂਗਾ। ਹੁਣ ਸਾਧ ਸੰਗਤ, ਗੁਰੂ ਸਰਬ ਵਿਆਪੀ ਹੈ, ਸਰਬ ਸ਼ਕਤੀਮਾਨ ਹੈ। ਕੋਈ ਐਸਾ ਜਗ੍ਹਾ ਨਹੀਂ ਜਿੱਥੇ ਉਹ ਮੌਜੂਦ ਨਾ ਹੋਵੇ। ਕੋਈ ਐਸਾ ਕੰਮ ਨਹੀਂ ਜਿਹੜਾ ਉਹ ਕਰਨ ਦੇ ਸਮਰੱਥ ਨਾ ਹੋਵੇ। ਕੋਈ ਵੀ ਐਸੀ ਘਟਨਾ ਜਾਂ ਐਸੀ ਬਾਤ ਨਹੀਂ ਜੋ ਉਸ ਦੇ ਕਾਬੂ ਤੋਂ ਬਾਹਰ ਹੋਵੇ। ਹੁਣ ਕਾਦਰੇ ਹਰਕਾਰ ਗੁਰੂ ਗੋਬਿੰਦ ਸਿੰਘ ਸਤਿਗੁਰੂ ਸਾਰੀ ਸ੍ਰਿਸ਼ਟੀ ਦੇ ਕਰਤਾ ਵੀ ਹਨ ਤੇ ਪਾਲਕ ਵੀ ਆ, ਪਾਲਣ ਵਾਲੇ ਵੀ ਆ। ਉਹ ਸਾਡੇ ਮਾਤਾ ਪਿਤਾ ਹਨ, ਹਮੇਸ਼ਾ ਤੋਂ ਸਾਡੇ ਸਾਰੇ ਜੀਵਾਂ ਦੀ ਪਾਲਣਾ ਕਰ ਰਹੇ ਆ, ਨਾਲ ਰੱਖਿਆ ਵੀ ਕਰ ਰਹੇ ਆ, ਅਨੇਕਾਂ ਦਾਤਾਂ ਵੀ ਸਾਨੂੰ ਦੇ ਰਹੇ ਆ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਇਨਸਾਨ ਨੂੰ ਦੁੱਖ ਸੁੱਖ ਉਸਦੇ ਆਪਣੇ ਕੀਤੇ ਹੋਏ ਪਿਛਲੇ ਕਰਮਾਂ ਦੇ ਅਨੁਸਾਰ ਮਿਲਦੇ ਆ। ਮਨੁੱਖ ਜੋ ਬੀਜਦਾ, ਪਿਛਲੇ ਜਨਮਾਂ ਦਾ ਕੁਝ ਰਹਿੰਦਾ ਲੇਖਾ ਜੋਖਾ ਇਸ ਜਨਮ ਦੇ ਵਿੱਚ ਵੀ ਭੋਗਦਾ ਹੈ। ਇਸ ਜਨਮ ਵਿੱਚ ਬੀਜਿਆ ਕੁਝ ਇੱਥੇ ਭੋਗੀਦਾ ਤੇ ਕੁਝ ਅਗਲੇ ਜਨਮ ਵਿੱਚ। ਇਸ ਤਰ੍ਹਾਂ ਇਹ ਇੱਕ ਗੱਲ ਜਾਣ ਲੈਣੀ ਕਿ ਸਾਡਾ ਗੁਰੂ ਪੂਰਾ ਹੈ, ਸਰਬ ਕਲਾ ਸਮਰੱਥ ਹੈ, ਸਾਡਾ ਬੀਜਿਆ ਸੁਪਨੇ 'ਚ ਕੱਟ ਸਕਦਾ ਹੈ। ਉਹ ਸਾਡੇ ਹਰ ਤਰ੍ਹਾਂ ਦੇ ਬੰਧਨ ਲੋਕ ਤੇ ਪਰਲੋਕ ਦੇ ਕੱਟਣ ਦੀ ਸਮਰੱਥਿਆ ਰੱਖਦਾ ਹੈ। ਸਾਡੇ ਹਰ ਤਰ੍ਹਾਂ ਦੇ ਬੰਧਨ ਲੋਕ ਤੇ ਪਰਲੋਕ ਕੱਟਣ ਦੇ ਸਮਰੱਥ ਹੈ। ਹਰ ਤਰ੍ਹਾਂ ਦੇ ਮਾੜੇ ਕਰਮਾਂ ਨੂੰ ਮੇਟਣ ਦੇ, ਪੁੱਠੇ ਲੇਖਾਂ ਨੂੰ ਸਿੱਧੇ ਕਰਨ ਦਾ ਵੀ ਸਮਰੱਥ ਆ ਵਾਹਿਗੁਰੂ ਦੇ ਵਿੱਚ, ਗੁਰੂ ਦੇ ਵਿੱਚ। ਗੁਰੂ ਪਰਮੇਸ਼ਰ ਕਿਰਪਾਲੂ ਵੀ ਹੈ, ਸੱਚੇ ਪਾਤਸ਼ਾਹ ਦਿਆਲੂ ਵੀ ਹੈ, ਨਿਰਵੈਰ ਵੀ ਹੈ। ਜਿਵੇਂ ਸੂਰਜ ਨਿਕਲਣ ਤੇ ਉਸ ਦੀ ਧੁੱਪ ਨਿੱਘ, ਉਸ ਦੀ ਰੋਸ਼ਨੀ ਸਾਰਿਆਂ ਲਈ ਇੱਕੋ ਜਿਹੀ ਹੁੰਦੀ ਹੈ, ਇਸੇ ਤਰ੍ਹਾਂ ਗੁਰੂ ਦੀ ਵੀ ਸਾਰਿਆਂ ਤੇ ਮਿਹਰ ਇੱਕੋ ਜਿਹੀ ਹੁੰਦੀ ਹੈ। ਪਰ ਜੇ ਕੋਈ ਆਪਣੇ ਘਰ ਅੰਦਰ ਵੜ ਕੇ ਬੂਹੇ ਬਾਰੀਆਂ ਬੰਦ ਕਰ ਲਵੇ ਤਾਂ ਸੂਰਜ ਦੀ ਧੁੱਪ, ਸੂਰਜ ਦੀ ਰੋਸ਼ਨੀ ਹੁੰਦਿਆਂ ਹੋਇਆਂ ਵੀ ਉਸ ਤੱਕ ਨਹੀਂ ਪਹੁੰਚਦੀ। ਠੀਕ ਇਸੇ ਤਰ੍ਹਾਂ ਜਿਹੜੇ ਮਨੁੱਖ ਆਪਣੇ ਜੀਵਨ ਵਿੱਚ ਗੁਰੂ ਪ੍ਰਤੀ ਬੇਵਿਸ਼ਵਾਸੀ ਦੀ, ਬੇਪ੍ਰਤੀਤੀ ਦੀ, ਸ਼ੱਕ ਦੀ, ਸ਼ੰਕਿਆ ਦੀ ਦੀਵਾਰ ਖੜ੍ਹੀ ਕਰ ਲੈਂਦੇ ਆਪਦੇ ਮਨ ਵਿੱਚ, ਉਹ ਗੁਰੂ ਦੀ ਕਿਰਪਾ ਤੋਂ ਵਾਂਝੇ ਰਹਿ ਜਾਂਦੇ ਆ। ਸਾਡੇ ਅਤੇ ਗੁਰੂ ਦੇ ਵਿਚਕਾਰ ਇੱਕ ਬੜਾ ਹੀ ਸੂਖਮ ਜਿਹਾ ਰਿਸ਼ਤਾ ਹੈ, ਜੋ ਕਿ ਸ਼ੱਕ, ਸ਼ੰਕੇ, ਬੇਵਿਸ਼ਵਾਸੀ ਰੂਪੀ ਰੋੜੇ ਪੱਥਰਾਂ ਨਾਲ ਬੰਦ ਹੋ ਜਾਂਦਾ ਹੈ। ਸਾਡੀਆਂ ਅਰਦਾਸਾਂ, ਸਾਡੀਆਂ ਬੇਨਤੀਆਂ ਨੂੰ ਗੁਰੂ ਤੱਕ ਪਹੁੰਚਣ ਨਹੀਂ ਦਿੰਦਾ ਬੇਵਿਸ਼ਵਾਸੀ ਹੈ ਜਿਹੜੀ। ਇਸ ਲਈ ਇੱਕ ਗੱਲ ਪੱਕੀ ਜਾਣ ਲੈਣੀ ਕਿ ਸਾਡੀ ਕੋਈ ਮੰਗ ਪੂਰੀ ਨਹੀਂ ਹੁੰਦੀ ਜਾਂ ਸਾਡਾ ਕੋਈ ਦੁੱਖ ਨਹੀਂ ਜਾਂਦਾ ਤਾਂ ਉਸ ਵਿੱਚ ਗੁਰੂ ਦਾ ਕੋਈ ਕਸੂਰ ਨਹੀਂ। ਕਈ ਵਾਰ ਆਪਾਂ ਸਾਧ ਸੰਗਤ ਕਹਿ ਦਿੰਦੇ ਹਾਂ, ਮੇਰੇ ਆਹ ਦੁੱਖ, ਇੰਨੀ ਮੈਂ ਬਾਣੀ ਪੜ੍ਹੀ, ਇੰਨਾ ਮੈਂ ਆਹ ਕਾਰਜ ਕਰਿਆ ਯਾਰ, ਇੰਨੀ ਮੈਂ ਸੇਵਾ ਕਰੀ, ਮੇਰਾ ਦੁੱਖ ਤਾਂ ਟੁੱਟਿਆ ਨਹੀਂ। ਪਰ ਇਹਦੇ ਵਿੱਚ ਕੋਈ ਗੁਰੂ ਦਾ ਕਸੂਰ ਨਹੀਂ ਹੈ, ਕਿਉਂਕਿ ਉਹ ਤਾਂ ਹਮੇਸ਼ਾ ਹੀ ਪੂਰਾ ਹੈ। ਜੇ ਕਸੂਰ ਆ ਤਾਂ ਸਾਡੀ ਆਪਣੀ ਅਗਿਆਨਤਾ ਦਾ, ਸਾਡੀ ਬੇਵਿਸ਼ਵਾਸੀ ਦਾ। ਉਸ ਦੇ ਘਰ ਵਿੱਚ ਕੋਈ ਘਾਟਾ ਨਹੀਂ ਹੈ। ਮੰਗਣ ਵਾਲੇ ਜਾਚਕ ਨੂੰ ਹਰ ਜਾਇਜ਼ ਦਾਤ ਮਿਲ ਸਕਦੀ ਹੈ, ਹਰ ਜਾਇਜ਼ ਮੰਗ ਪੂਰੀ ਹੋ ਸਕਦੀ ਹੈ। ਪਰ ਇਸ ਦੇ ਲਈ ਇਹ ਬਹੁਤ ਹੀ ਜ਼ਰੂਰੀ ਕਿ ਸਾਨੂੰ ਆਪਣੇ ਗੁਰੂ ਦੀ ਸਮਰੱਥਿਆ ਤੇ ਪੂਰਾ ਵਿਸ਼ਵਾਸ ਹੋਵੇ।
ਮਿਸਾਲ ਦੇ ਤੌਰ 'ਤੇ ਜੇ ਕਿਸੇ ਨੂੰ ਕੋਈ ਲਾਇਲਾਜ ਬਿਮਾਰੀ ਲੱਗ ਜਾਵੇ, ਬਹੁਤ ਸਾਰੇ ਵੱਡੇ ਵੱਡੇ ਡਾਕਟਰ ਹਕੀਮਾਂ ਤੋਂ ਜਵਾਬ ਦਿੱਤਾ ਹੋਵੇ, ਅਤੇ ਜੇ ਗੁਰੂ ਅੱਗੇ ਆਪਣੀ ਉਸ ਬਿਮਾਰੀ ਦੇ ਇਲਾਜ ਲਈ ਬੇਨਤੀ ਕਰਨ ਲੱਗਿਆ ਉਸ ਦੇ ਮਨ ਵਿੱਚ ਇਹ ਖਾਨਾ ਬਣਿਆ ਹੋਵੇ ਕਿ ਉਸ ਦੀ ਬਿਮਾਰੀ ਲਾਇਲਾਜ ਹੈ, ਇਹ ਠੀਕ ਹੋ ਨਹੀਂ ਸਕਦੀ, ਤਾਂ ਫਿਰ ਯਾਦ ਰੱਖਣਾ ਉਹਦੀ ਬਿਮਾਰੀ ਨੂੰ ਪਰਮੇਸ਼ਰ ਠੀਕ ਵੀ ਨਹੀਂ ਕਰ ਸਕਦਾ। ਜਦੋਂ ਵੀ ਆਪਣੇ ਕਿਸੇ ਦੁੱਖ ਲਈ ਗੁਰੂ ਅੱਗੇ ਬੇਨਤੀ ਕਰੋ, ਅੰਦਰ ਤੁਹਾਡੇ ਦ੍ਰਿੜਤਾ ਵਿਸ਼ਵਾਸ ਹੋਵੇ ਕਿ ਮੇਰਾ ਗੁਰੂ ਮੇਰੇ ਦੁੱਖ ਕੱਟਣ ਨੂੰ ਸਮਰੱਥ ਹੈ, ਚਾਹੇ ਉਹ ਦੁੱਖ ਕਿੰਨਾ ਵੀ ਵੱਡਾ ਤੇ ਲਾਇਲਾਜ ਕਿਉਂ ਨਾ ਹੋਵੇ। ਗੁਰੂ ਸਾਹਿਬ ਦੇ ਚਰਨਾਂ ਵਿੱਚ ਆਪਣੇ ਦੁੱਖਾਂ ਦੀ ਬੇਨਤੀ ਕਰਨ ਲੱਗਿਆ ਤੁਹਾਡਾ ਗੁਰੂ ਦੀ ਸਮਰੱਥਾ ਤੇ ਸਮੁੰਦਰ ਦੀ ਚਟਾਨ ਵਾਂਗ ਨਿਹਚਾ ਦ੍ਰਿੜ ਹੋਵੇ ਵੀ ਮੇਰਾ ਗੁਰੂ ਪੂਰਾ, ਮੇਰਾ ਗੁਰੂ ਹੁਣ ਕੱਟੂਗਾ। ਜਦੋਂ ਬੰਦੇ ਨੂੰ ਚਾਰ ਚੁਫੇਰੋਂ ਜਵਾਬ ਮਿਲ ਜੇ ਨਾ, ਫਿਰ ਸਰਧਾ ਵੀ ਵੱਧ ਜਾਂਦੀ ਵੀ ਹੁਣ ਇੱਥੇ ਠੀਕ ਹੋਊ, ਹੁਣ ਕਰੂ ਗੁਰੂ ਠੀਕ। ਹੁਣ ਗੁਰੂ ਅਰਜਨ ਦੇਵ ਜੀ ਆਪਣੇ ਇੱਕ ਸ਼ਬਦ ਰਾਹੀਂ ਸਾਨੂੰ ਗੁਰੂ ਦੀ ਸਮਰੱਥਿਆ ਬਾਰੇ ਦੱਸ ਕੇ ਸਾਡੇ ਵਿਸ਼ਵਾਸ ਨੂੰ ਪੱਕਿਆਂ ਕਰਦੇ ਹੋਏ ਦੱਸਦੇ ਹਨ ਕਿ ਸਾਡਾ ਗੁਰੂ ਕਿੰਨਾ ਸਮਰੱਥ ਹੈ। ਸਾਡਾ ਆਪਣੇ ਗੁਰੂ ਦੀ ਸਮਰੱਥਾ 'ਤੇ ਐਸਾ ਭਰੋਸਾ ਬਣੇ। ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੇ, ਜਿਨ ਗੁਰ ਸੇਵਿਆ ਤਿਸ ਦੁੱਖ ਨਾ ਸੰਤਾਪੇ। ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੇ, ਜਿਨ ਗੁਰ ਸੇਵਿਆ ਤਿਸ ਦੁੱਖ ਨਾ ਸੰਤਾਪੇ। ਕਹਿੰਦੇ ਇੰਨਾ ਸਰਧਾ ਦੇ ਨਾਲ ਗੁਰੂ ਨੂੰ ਸੇਵਿਆ, ਗੁਰੂ ਨੂੰ ਪਾਇਆ, ਗੁਰੂ ਦੀ ਬਾਣੀ ਨੂੰ ਪੜ੍ਹਿਆ, ਅਤੇ ਫਿਰ ਕਹਿੰਦੇ ਜਿਨ ਗੁਰ ਸੇਵਿਆ, ਤੇ ਫਿਰ ਜਦੋਂ ਆਪਾਂ ਇੰਨਾ ਸੇਵਾਂਗੇ ਸਰਧਾ ਪ੍ਰੇਮ ਨਾਲ, ਫਿਰ ਦੁੱਖ ਵੀ ਉੱਡ ਜਾਂਦਾ। ਇਹ ਗੱਲ ਤਾਂ ਅਸੀਂ ਸਾਰੇ ਹੀ ਭਲੀ ਭਾਂਤ ਜਾਣਦੇ ਹਾਂ ਕਿ ਅਸੀਂ ਕਿਸੇ ਕੋਲੋਂ ਉਹੀ ਚੀਜ਼ ਮੰਗਦੇ ਹਾਂ ਜਿਸ ਪਾਸ ਉਹ ਚੀਜ਼ ਹੋਵੇ। ਭਾਵ ਜਿਸ ਕੋਲ 1000 ਹੈ ਉਸ ਕੋਲੋਂ ਲੱਖ ਦੀ ਮੰਗ ਤਾਂ ਨਹੀਂ ਕੀਤੀ ਜਾ ਸਕਦੀ। ਹੁਣ ਪਰਮਾਤਮਾ ਦੇ ਹੱਥ ਵਿੱਚ ਸਭ ਕੁਛ ਹੈ, ਇਸ ਲਈ ਉਸ ਕੋਲੋਂ ਕੁਝ ਵੀ ਮੰਗਿਆ ਜਾ ਸਕਦਾ ਹੈ। ਪਰ ਉਹ ਸਰਬ ਕਲਾ ਸਮਰੱਥ ਦਾਤੇ ਕੋਲੋਂ ਕੋਈ ਵੀ ਸ਼ੈ ਨੂੰ ਪ੍ਰਾਪਤ ਕਰਨ ਦੀ ਬੇਨਤੀ ਕਰਨ ਤੋਂ ਪਹਿਲਾਂ ਸਾਡੇ ਅੰਦਰ ਇਹ ਪੂਰਨ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ ਕਿ ਉਹ ਦਾਤਾ ਉਸ ਦਾਤ ਨੂੰ ਦੇਣ ਦੇ, ਉਸ ਮੰਗ ਨੂੰ ਪੂਰਾ ਕਰਨ ਦੇ, ਉਸ ਦੁੱਖ ਨੂੰ ਕੱਟਣ ਦੇ ਪੂਰੀ ਤਰ੍ਹਾਂ ਸਮਰੱਥ ਹੈ।
ਜਦ ਤੱਕ ਸਾਡੇ ਅੰਦਰ ਗੁਰੂ ਦੀ ਸਮਰੱਥਾ ਤੇ ਭਰੋਸਾ ਨਹੀਂ, ਤਦ ਤੱਕ ਗੱਲ ਨਹੀਂ ਬਣ ਸਕਦੀ। ਮਿਸਾਲ ਦੇ ਤੌਰ ਤੇ ਮਾਤਾ ਸੁਲੱਖਣੀ ਜੀ ਪਹਿਲੀ ਵਾਰੀ ਜਦੋਂ ਗਈ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਪੁੱਤਰ ਦੇ ਦਾਤ ਲਈ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਸਤਕ ਵੱਲ ਵੇਖ ਕੇ ਆਖ ਦਿੱਤਾ, ਬੀਬੀ ਤੇਰੇ ਕਰਮਾਂ ਦੇ ਵਿੱਚ ਬੱਚਾ ਨਹੀਂ ਲਿਖਿਆ, ਅਸੀਂ ਕਿੱਥੋਂ ਦੇ ਦਈਏ, ਖਾਲੀ ਰਹਿ ਗਈ ਹੈ ਤੂੰ। ਪਰ ਜਦੋਂ ਕਿਸੇ ਐਸੇ ਸਰਧਾ ਵਾਲੇ ਗੁਰਸਿੱਖ ਨਾਲ ਮੇਲ ਹੋ ਜਾਵੇ ਜਿਸ ਨੂੰ ਗੁਰੂ ਦੀ ਸਮਰੱਥਾ ਤੇ ਭਰੋਸਾ ਸੀ, ਉਸਨੇ ਮਾਤਾ ਸੁਲੱਖਣੀ ਜੀ ਦੇ ਅੰਦਰ ਵੀ ਉਸ ਦੀ ਭਰੋਸੇ ਦੀ ਕਣੀ ਭਰ ਦਿੱਤੀ ਤੇ ਆਖਿਆ, ਮਾਤਾ ਜੀ ਗੁਰੂ ਸਮਰੱਥ ਹਨ, ਉਹਨਾਂ ਨੂੰ ਇਸ ਤਰੀਕੇ ਨਾਲ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਇੱਥੇ ਲਿਖਣ ਵਾਲੇ ਵੀ ਤੁਸੀਂ ਤੇ ਉੱਥੇ ਅੱਗੇ ਦਰਗਾਹ 'ਚ ਵੀ ਲਿਖਣ ਵਾਲੇ ਤੁਸੀਂ, ਕਲਮ ਤੁਹਾਡੇ ਹੱਥ ਵਿੱਚ ਹੈ, ਕਰੋ ਕਿਰਪਾ। ਜੇ ਮੇਰੇ ਕਰਮਾਂ ਕਰਕੇ ਉੱਪਰ ਨਹੀਂ ਲਿਖਿਆ ਗਿਆ ਤਾਂ ਆਪਣੀ ਬਖਸ਼ਿਸ਼ ਦੇ ਖਾਤੇ ਵਿੱਚੋਂ ਹੁਣ ਲਿਖ ਦਿਓ। ਆਪ ਜੀ ਸਾਰੇ ਇਤਿਹਾਸ ਜਾਣਦੇ ਹੋ, ਦੱਸੋ ਕਿ ਫਿਰ ਮਾਤਾ ਸੁਲੱਖਣੀ ਖਾਲੀ ਰਹੀ? ਕਿਉਂਕਿ ਸਾਧ ਸੰਗਤ ਕਈ ਵਾਰ ਆਪਾਂ ਨੂੰ ਸਰਧਾਵਾਨ ਪੁਰਸ਼ ਵੀ ਮਿਲ ਜਾਂਦੇ ਆ, ਉਹ ਫਿਰ ਆਪਾਂ ਨੂੰ ਜੁਗਤੀ ਦੱਸ ਦਿੰਦੇ ਆ। ਹੁਣ ਜਦੋਂ ਗੁਰੂ ਸਾਹਿਬ ਨੇ ਦੇਖਿਆ ਕਿ ਹੁਣ ਇਸ ਨੂੰ ਕਿਸੇ ਸਰਧਾ ਵਾਲੇ ਦੀ ਸੰਗਤ ਦਾ ਸਦਕਾ ਗੁਰੂ ਦੀ ਸਮਰੱਥਿਆ ਤੇ ਭਰੋਸਾ ਆ ਗਿਆ, ਤਾਂ ਹੁਣ ਇਸ ਨੂੰ ਦਾਤ ਦੇਣੀ ਹੀ ਪੈਣੀ ਹੈ, ਹੁਣ ਇਸ ਨੂੰ ਖਾਲੀ ਨਹੀਂ ਮੋੜਿਆ ਜਾ ਸਕਦਾ। ਸਤਿਗੁਰਾਂ ਨੇ ਸੱਤ ਪੁੱਤਰਾਂ ਦੀ ਦਾਤ ਝੋਲੀ ਵਿੱਚ ਪਾਈ। ਮਾਤਾ ਸੁਲੱਖਣੀ ਦੀ ਸਾਖੀ ਸਾਡੇ ਲਈ ਬੜੀ ਵੱਡੀ ਸੇਧ ਹੈ, ਇੱਕ ਮਿਸਾਲ ਹੈ ਸਾਡੇ ਲਈ, ਇੱਕ ਚਾਨਣ ਮਨਾਰਾ ਕਿ ਗੁਰੂ ਕੋਲੋਂ ਦਾਤ ਪ੍ਰਾਪਤ ਕਰਨ ਦੇ ਲਈ ਗੁਰੂ ਦੀ ਸਮਰੱਥਾ ਤੇ ਭਰੋਸਾ ਬਹੁਤ ਜ਼ਰੂਰੀ ਹੈ। ਫੇਰ ਮਿਲਦੀਆਂ ਦਾਤਾਂ, ਫੇਰ ਹਟਦੇ ਆ ਰੋਗ। ਹੁਣ ਆਪਾਂ ਕਈ ਵਾਰ ਕਹਿ ਦਿੰਦੇ ਹਾਂ, ਫਿਰ ਸਰਧਾ ਤਾਂ ਤੇਰੀ ਹੁੰਦੀ ਨਹੀਂ, ਤੂੰ ਤਾਂ ਵੱਧੋ ਰੱਧਿਆ ਆਉਣਾ ਗੁਰੂ ਘਰ ਆ ਕੇ, ਤੂੰ ਕਹਿੰਦਾ ਮੈਨੂੰ ਤਾਂ 2 ਸਾਲ ਹੋ ਗਏ, 3 ਆਉਂਦੇ ਨੂੰ ਮੇਰਾ ਰੋਗ ਨਹੀਂ ਹਟਿਆ, ਜਾਂ ਮੇਰੇ ਘਰੇ ਆਹ ਚੀਜ਼ ਨਹੀਂ ਆਈ। ਆਵੇ ਕਿਵੇਂ ਜਦੋਂ ਤੇਰੀ ਸਰਧਾ ਹੀ ਨਹੀਂ ਪੂਰਨ? ਪਰ ਤੈਨੂੰ ਭਰੋਸਾ ਹੋਵੇ ਇੰਨਾ। ਜਦੋਂ ਗੁਰੂ ਸਾਹਿਬ ਨੇ ਦੇਖਿਆ ਕਿ ਹੁਣ ਇਸ ਦੀ ਸਰਧਾ ਵਾਲੇ ਦੀ ਦੇਣੀ ਪੈਣੀ, ਤਾਂ ਹੁਣ ਮੋੜਿਆ ਨਹੀਂ ਸੱਤ ਪੁੱਤਰਾਂ ਦੀ ਦਾਤ।
ਝੋਲੀ 'ਚ ਪਾਈ। ਮਾਤਾ ਸੁਲੱਖਣੀ ਦੀ ਸਾਖੀ ਸਾਡੇ ਲਈ ਬੜੀ ਸੇਧ ਹੈ, ਇੱਕ ਮਿਸਾਲ ਹੈ। ਗੁਰੂ ਕੋਲੋਂ ਦਾਤ ਪ੍ਰਾਪਤ ਕਰਨ ਲਈ ਗੁਰੂ ਦੀ ਸਮਰੱਥਾ ਤੇ ਭਰੋਸਾ ਬਹੁਤ ਹੋਣਾ ਜ਼ਰੂਰੀ ਹੈ। ਭਾਈ ਆਦਮ ਦੇ ਘਰ ਵੀ ਕੋਈ ਔਲਾਦ ਨਹੀਂ ਸੀ। ਉਸਨੇ ਕੋਈ ਪੀਰ ਫਕੀਰ ਨਹੀਂ ਸੀ ਛੱਡਿਆ। ਕਈ ਦੁਆਰਿਆਂ ਤੇ ਗਿਆ, ਪਰ ਕਿਧਰੋਂ ਦੀ ਖੈਰ ਨਾ ਪਈ। ਜਦ ਕਿਸੇ ਸਰਧਾ ਵਾਲੇ ਗੁਰਸਿੱਖ ਦਾ ਮੇਲ ਹੋ ਗਿਆ, ਉਸਨੇ ਆਖਿਆ, ਲੱਗਦਾ ਹੈ ਕਿ ਤੁਸੀਂ ਗੁਰੂ ਨਾਨਕ ਦੇ ਘਰ ਦਾ ਬੂਹਾ ਨਹੀਂ ਖੜਕਾਇਆ, ਜਿੱਥੋਂ ਕੋਈ ਖਾਲੀ ਨਹੀਂ ਜਾਂਦਾ। ਉਸਨੇ ਰਸਤਾ ਦਿੱਤਾ ਤੇ ਆਖਿਆ, ਇਸ ਵੇਲੇ ਗੁਰੂ ਰਾਮਦਾਸ ਜੀ ਗੁਰੂ ਨਾਨਕ ਦੀ ਗੱਦੀ ਤੇ ਮਾਲਕ ਹਨ, ਜੋ ਕਿ ਅੰਮ੍ਰਿਤਸਰ ਵਿਖੇ ਹਨ, ਰਹਿੰਦੇ ਹਨ। ਉਹਨਾਂ ਦੇ ਦਰ ਤੇ ਜਾ ਕੇ ਸੇਵਾ ਤੇ ਸਿਮਰਨ ਕਰੋ, ਜੂਠੇ ਬਰਤਨ ਮਾਂਜੋ, ਝਾੜੂ ਦਿਓ। ਗੁਰੂ ਸਾਹਿਬ ਤੁਹਾਡੇ ਸੇਵਾ ਸਿਮਰਨ ਤੇ ਖੁਸ਼ ਹੋ ਕੇ ਆਪ ਤੁੱਟ ਕੇ ਤੁਹਾਡੀ ਝੋਲੀ ਭਰਨਗੇ। ਇਹ ਵੀ ਜੁਗਤੀਆਂ ਹਨ ਗੁਰੂ ਨੂੰ ਰਿਝਾਉਣ ਦੀਆਂ। ਦਾਸ ਜਿਹੜੀ ਗੱਲ ਸਾਂਝੀ ਕਰਨੀ ਚਾਹੁੰਦਾ ਹੈ ਕਿ ਭਾਈ ਆਦਮ ਦੀ ਸੇਵਾ ਤੋਂ ਖੁਸ਼ ਹੋ ਕੇ ਜਦੋਂ ਗੁਰੂ ਸਾਹਿਬ ਨੇ ਪ੍ਰਸੰਨਤਾ ਵਿੱਚ ਆ ਕੇ ਪੁੱਤਰ ਦਾ ਵਰ ਦਿੱਤਾ, ਭਾਈ ਆਦਮ ਨੂੰ ਤਾਂ ਵਿਸ਼ਵਾਸ ਹੋ ਗਿਆ ਕਿ ਜੇ ਗੁਰੂ ਸਾਹਿਬ ਨੇ ਬਚਨ ਕਰ ਦਿੱਤਾ, ਪੁੱਤਰ ਹੋਵੇਗਾ ਜ਼ਰੂਰ, ਸਾਡੀ ਝੋਲੀ ਖੈਰ ਪਵੇਗੀ, ਸਾਡੀ ਮੁਰਾਦ ਜ਼ਰੂਰੀ ਪੂਰੀ ਹੋਵੇਗੀ। ਪਰ ਆਦਮ ਦੀ ਪਤਨੀ ਅੰਦਰ ਤਰੇੜ ਸੀ, ਮਨ ਵਿੱਚ ਵਿਸ਼ਵਾਸ ਨਹੀਂ ਬਣਿਆ। ਗੁਰੂ ਦੇ ਬਚਨ ਤੇ ਸੋਚਦੀ ਹੈ ਕਿ ਪਤਾ ਪੁੱਤਰ ਹੋਵੇਗਾ ਕਿ ਨਹੀਂ। ਅੱਗੇ ਵੀ ਤਾਂ ਕੋਈ ਪੀਰ ਫਕੀਰਾਂ ਨੇ ਦਿਲਾਸਾ ਦਿੱਤਾ ਸੀ ਕਿ ਹੋਵੇਗਾ, ਪਰ ਸਾਡੀ ਝੋਲੀ ਖਾਲੀ ਦੀ ਖਾਲੀ ਰਹੀ। ਕੁਰਬਾਨ ਜਾਈਏ ਗੁਰੂ ਰਾਮਦਾਸ ਜੀ ਤੋਂ, ਜਿਨ੍ਹਾਂ ਨੇ ਆਦਮ ਦੀ ਵਹੁਟੀ ਦੀ ਅੰਦਰ ਦੀ ਪੱਟੀ ਪੜ੍ਹ ਲਈ ਤੇ ਆਪ ਆਵਾਜ਼ ਮਾਰ ਕੇ ਤਰੇੜ ਭਰੀ ਮਹਾਰਾਜ ਨੇ, ਜਿਹੜੀ ਉਹਦੇ ਅੰਦਰ ਬੇਸਰਧਾ ਸੀ, ਕਿਉਂਕਿ ਉਹ ਜਾਣਦੇ ਸਨ ਕਿ ਜੇ ਅੰਦਰ ਤਰੇੜ ਰਹਿ ਗਈ ਤਾਂ ਸਰਧਾ ਨਾ ਹੋਈ, ਫਿਰ ਗੱਲ ਬਣਨੀ ਵੀ ਨਹੀਂ। ਇਹ ਸਾਡੇ ਲਈ ਪੂਰਨੇ ਹਨ। ਗੁਰੂ ਸਾਹਿਬ ਕਹਿੰਦੇ ਹਨ ਕਿ ਆਮ ਤੌਰ ਤੇ ਇਹ ਰਿਵਾਜ ਹੈ ਕਿ ਲੋਕ ਬੱਚੇ ਦੇ ਜਨਮ ਤੋਂ ਬਾਅਦ ਉਸ ਦਾ ਨਾਮ ਰੱਖਦੇ ਹਨ, ਪਰ ਅਸੀਂ ਜੋ ਤੈਨੂੰ ਪੁੱਤਰ ਦੀ ਦਾਤ ਦਾ ਬਚਨ ਦਿੱਤਾ ਹੈ, ਅਸੀਂ ਉਸ ਦਾ ਨਾਮ ਪਹਿਲੇ ਹੀ ਰੱਖਦੇ ਹਾਂ।
ਉਸ ਪੁੱਤਰ ਦਾ ਨਾਮ ਭਗਤੂ ਰੱਖਣਾ, ਭਗਤੂ ਬੜੀ ਸਰਧਾ ਵਾਲਾ ਤੇ ਨਾਮ ਜਪਣ ਵਾਲਾ ਹੋਵੇਗਾ, ਕਈਆਂ ਨੂੰ ਤਾਰੇਗਾ। ਹੁਣ ਭਾਈ ਆਦਮ ਦੀ ਪਤਨੀ ਦੀ ਤਰੇੜ ਭਰ ਗਈ, ਉਹਦੇ 'ਚ ਵਿਸ਼ਵਾਸ ਬਣ ਗਿਆ। ਕਿਉਂ ਮਹਾਰਾਜ ਨੇ ਨਾਂ ਪਹਿਲਾਂ ਹੀ ਰੱਖਤਾ ਵੀ ਪੁੱਤਰ ਵੀ ਹੋਵੇਗਾ ਤੇ ਨਾਂ ਵੀ ਭਗਤੂ ਰੱਖਿਓ। ਅੰਦਰ ਭਰੋਸਾ ਵੱਧ ਗਏ, ਹੁਣ ਤਾਂ ਗੁਰੂ ਸਾਹਿਬ ਨੇ ਨਾਮ ਵੀ ਦੇ ਦਿੱਤਾ, ਹੁਣ ਤਾਂ ਜ਼ਰੂਰ ਹੀ ਪੁੱਤਰ ਹੋਵੇਗਾ। ਉਹਦਾ ਪੂਰਾ ਭਰੋਸਾ ਵੱਧ ਗਿਆ। ਇਹ ਸਾਡੇ ਲਈ ਬਹੁਤ ਵੱਡੀ ਸੇਧ ਹੈ। ਬੰਦੇ ਦੇ ਅੰਦਰ ਸਰਧਾ ਭਰਨ ਦਿੰਦੀ ਹੈ। ਇਹ ਗੁਰੂ ਤੋਂ ਦੂਰ ਲੈ ਜਾਂਦੀ ਹੈ ਬੇਸਰਧਾ ਜਿਹੜੀ। ਗੁਰੂ ਦੀ ਸਮਰੱਥਾ ਤੇ ਭਰੋਸੇ ਦੀ ਦਾਤ ਮਿਲ ਜਾਣੀ, ਇਹ ਵੱਡੀ ਦਾਤ ਹੈ। ਸਿੱਖੀ ਭਾਵਨਾ ਤੇ ਖੜ੍ਹੀ ਹੈ ਜਿਹੜੀ ਸਿੱਖੀ ਨਾ ਇਹ।